ਕਿਉਂ ਸਾਡੇ ਨਾਲ ਹੀ ਪੰਗੇ ਲੈਂਦੇ? ਅਸੀਂ ਜੇ ਕਿਸੇ ਨੂੰ ਮੰਨਦੇ ਹਾਂ, ਉਹ ਸਾਡੀ ਆਪਣੀ ਇੱਛਾ, ਸਾਡੀ ਆਪਣੀ ਆਸਥਾ ਹੈ। ਤੁਸੀਂ ਜਿਹਨੂੰ ਮਰਜ਼ੀ ਮੰਨੋ, ਅਸੀਂ ਸ਼ਿਵਜੀ ਮਹਾਰਾਜ ਨੂੰ ਗਲਤ ਨਹੀਂ ਕਹਿੰਦੇ।
ਇਹ ਸ਼ਿਵ ਸੈਨਾ ਵਾਲਿਆਂ ਦਾ ਤਾਂ ਕੰਮ ਹੀ ਇਹੀ ਹੈ ਜੀ। ਇਹਨਾਂ ਨੇ ਸਿਕਿਉਰਟੀਆਂ ਲੈਣ ਲਈ ਇਹ ਕੁਝ ਕਰਨਾ ਹੁੰਦਾ ਹੈ। ਪਰਸੋਂ ਚੌਥੇ ਇਹਦੀ ਸਿਕਿਉਰਿਟੀ ਵਾਪਸ ਹੋਈ ਹੈ, ਇਹਨੇ ਇਸ ਲਈ ਕੱਲ੍ਹ ਅਗਲੇ ਦਿਨ ਹੀ ਪੋਸਟ ਪਾਤੀ।
ਇੱਕ ਨੰਬਰ ਤੇ ਡਿਫਾਲਟਰ ਬੰਦੇ ਨੇ ਜੀ ਇਹ। ਇਹ ਪਹਿਲਾਂ ਵੀ ਜਦ ਚਾਰ ਸੌ ਵੀਹ ਦਾ ਪਰਚਾ, ਜਿਹੋ ਜੀ ਨੀਤ ਉਹੋ ਜੀ ਮੁਰਾਦ। ਇਹ ਆਪਣੇ ਵੱਲੋਂ ਤਾਂ ਕਰਨ ਚੱਲੇ ਆਪਣਾ ਚੰਗਾ, ਪਰ ਐਤਕੀ ਆਪਣੀ ਖੁੰਬ ਚੰਗੀ ਪੁੱਠੀ ਟਿਕਾ ਬੈਠਾ ਜੀ।
ਛੋਟੇ ਤੋਂ ਛੋਟਾ ਸ਼ਿਵ ਸੈਨਾ ਵਾਲਾ ਕੋਈ ਦੇਖ ਲਓ ਤੁਸੀਂ, ਹਰੇਕ ਬੰਦਾ ਸਿਕਿਉਰਿਟੀ ਲੈ ਕੇ ਚ- ਫਿਰ ਫਿਰਦਾ ਪਿਆ ਜੀ। ਸਿਕਿਉਰਟੀਆਂ ਲੈ ਕੇ ਲੋਕਾਂ ਨਾਲ ਧੱਕਾ ਕਰਦੇ ਆ ਜੀ।
ਸ਼ਿਵ ਸੈਨਾ ਵਾਲਿਆਂ ਦੀਆਂ ਤਾਂ ਗੱਲਾਂ ਭਾਈ ਤੁਹਾਡੇ ਸਾਹਮਣੇ ਹੀ ਨੇ। ਇਹ ਤਾਂ ਐਵੇਂ ਰੌਲਾ ਪਾਉਣ ਜੋਗੇ ਨੇ, ਕਰਨਾ ਇਹਨਾਂ ਨੇ ਕੱਖ ਨਹੀਂ। ਸਿਰਫ ਸਿਕਿਉਰਟੀਆਂ ਲਓ, ਆਪਣਾ ਧੰਦਾ ਚਲਾਓ, ਹੋਰ ਕੁਛ ਨਹੀਂ।
ਬੀਤੇ ਸਮੇਂ ਬਾਕੀ ਗੱਲ ਆ ਜਾਂਦੀ ਹੈ, ਕੰਗਣਾ ਰਣੌਤ ਵੱਲੋਂ ਥੱਪੜ ਮਾਰਿਆ ਗਿਆ। ਜੇ ਉਹਨੇ ਮਾਰਿਆ ਕਿ ਨਹੀਂ ਮਾਰਿਆ, ਵੀਡੀਓ ਨਹੀਂ ਹੈਗੀ, ਪਰ ਉਹ ਤੇ ਐਨ ਐਸ ਏ ਲਾਉਣ ਲਈ ਬੜੇ ਸ਼ਿਵ ਸੈਨਾ ਵਾਲਿਆਂ ਨੇ ਆਪਣੇ ਪੂਛਾਂ ਚੱਕੀਆਂ ਹੋਈਆਂ, ਪਰ ਇੱਥੇ ਤਾਂ ਸ਼ਰੇਆਮ ਇਹ ਸਮਾਜ ਦੇ ਵਿੱਚ ਲੜਾਈ ਪਵਾਉਣ ਦੀ ਕੰਮ ਕਰਦੇ ਪਏ ਨੇ।
ਬਾਈ ਜੀ, ਇਹ ਪੰਗੇ ਲੈਣ ਲੱਗੇ ਦੇਖਦੇ ਨਹੀਂ ਵੀ ਕਿਹਦੇ ਨਾਲ ਪੰਗਾ ਲੈ ਰਹੇ ਆ, ਕਿਉਂਕਿ ਸਰਦਾਰ ਕੌਮ ਦੇ ਬਾਰੇ ਕੋਈ ਮੈਨੂੰ ਦੱਸਣ ਦੀ ਲੋੜ ਨਹੀਂ, ਪੂਰੀ ਦੁਨੀਆ 'ਚ ਪਤਾ ਵੀ ਜਿੱਥੇ ਸਿੱਖ ਕੌਮ ਖੜ੍ਹ ਜੇ ਨਾ, ਉੱਥੇ ਕੋਈ ਵੀ ਕਿਸੇ ਦਾ ਬਾਲ ਨਹੀਂ ਵਿੰਗਾ ਹੋਣ ਦਿੰਦੇ। ਇਹ ਦੀਵਾਲੀ ਵਾਲੇ ਦਿਨ ਜਾਂ ਕੋਈ ਤਿਉਹਾਰ ਹੁੰਦਾ, ਇਹ ਮੂਰਤੀਆਂ ਜਾ ਕੇ ਨਾਲਿਆਂ ਤੇ ਸੁੱਟ ਦਿੰਦੇ ਨੇ, ਆਪਣੀਆਂ ਫੋਟੋਆਂ ਸੁੱਟ ਦਿੰਦੇ ਨੇ। ਅਸੀਂ ਜਾ ਕੇ ਚੱਕ ਕੇ ਉਹਨਾਂ ਨੂੰ ਸਾਈਡ ਤੇ ਰੱਖੀਦਾ ਸਾਫ਼ ਕਰਕੇ। ਇਹਨਾਂ ਵਾਂਗੂ ਨਹੀਂ ਬਾ ਪੂਜਾ ਕੀਤੀ ਤੇ ਸੁੱਟਤਾ। ਇਹ ਆਪਣੇ ਧਰਮ ਦਾ ਆਹ ਸਤਿਕਾਰ ਕਰਦੇ ਨੇ।
United Post ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਟਾਈਮ ਦੀ ਵੱਡੀ ਖਬਰ ਤੁਹਾਡੇ ਮੂਹਰੇ ਲੈ ਕੇ ਆਏ ਹਾਂ ਕਿ ਜਿਹੜੇ ਸ਼ਿਵ ਸੈਨਾ ਵਾਲੇ ਹਮੇਸ਼ਾ ਰੌਲਾ ਪਾਉਂਦੇ ਰਹਿੰਦੇ ਨੇ ਕਿ ਅਸੀਂ ਸਮਾਜ ਦੇ ਵਿੱਚ ਇਕੱਠੇ ਹੋ ਕੇ ਰਹਿਣਾ, ਪਰ ਉਹੀ ਕਿਤੇ ਨਾ ਕਿਤੇ ਸਮਾਜ ਦੇ ਪਾੜ ਪਾਉਣ ਦੀਆਂ ਗੱਲਾਂ ਕਰਦੇ ਨੇ। ਆਈਡਲ ਆਈਡਲ ਇੱਕ ਉਹ ਬੰਦਾ ਹੁੰਦਾ ਜਿਹੜਾ ਕਿਸੇ ਨੂੰ ਜਿਹੜੇ ਜਿਹਨੂੰ ਅਸੀਂ ਆਪਣਾ ਆਈਡਲ ਮੰਨਦੇ ਆ ਕਿ ਅਸੀਂ ਉਹਨੂੰ ਚੰਗਾ ਸਮਝਦੇ ਹਾਂ, ਇਹ ਪੂਰਨਿਆਂ 'ਤੇ ਚੱਲਣਾ ਚਾਹੁੰਦੇ ਆ। ਆਈਡਲ ਕਈ ਆਸਾਰਾਮ ਨੂੰ ਵੀ ਮੰਨਦੇ ਨੇ, ਕਈ ਰਾਮ ਰਹੀਮ ਨੂੰ ਮੰਨਦੇ ਤੇ ਕਈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਮੰਨਦੇ ਨੇ। ਅੱਜ ਜੇ ਗੱਲ ਦੀ ਗੱਲ ਕਰੀਏ, ਬੀਤੀ ਕੱਲ੍ਹ ਸ਼ਿਵ ਸੈਨਾ ਸਮਾਜਵਾਦੀ ਦੇ ਗੁਰਜੀਤ ਰਾਣਾ ਵੱਲੋਂ ਇੱਕ ਕੋਝੀ ਚਾਲ ਚੱਲੀ ਜਾਂਦੀ ਹੈ। ਆਪਣੀ ਫੇਸਬੁੱਕ ਉੱਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ। ਉਸ ਤੋਂ ਬਾਅਦ ਸਿੱਖ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਇਹਦਾ ਵਿਰੋਧ ਕੀਤਾ ਜਾਂਦਾ ਤੇ ਗੁਰਜੀਤ ਰਾਣਾ ਉੱਤੇ ਇੱਕ ਸੌ ਤਰਵੰਜਾ ਇਹਦਾ ਜਿਹੜਾ ਕੀ ਆ ਪਰਚਾ ਹੈਬੋਵਾਲ ਵਿੱਚ ਦਰਜ ਹੁੰਦਾ। ਪਰ ਦੋਸਤੋ, ਵੱਡੀ ਗੱਲ ਇਹ ਕਰਨ ਜਾ ਰਹੇ ਹਾਂ ਕਿ ਕਿਸੇ ਨੂੰ ਕਿਸੇ ਦੇ ਆਈਡਲ ਬਾਰੇ ਬੋਲਣ ਦਾ ਹੱਕ ਨਹੀਂ ਹੈਗਾ, ਪਰ ਇਹ ਸ਼ਿਵ ਸੈਨਾ ਵਾਲੇ ਜਿਹੜੇ ਸਿਕਿਉਰਟੀਆਂ ਲੈ ਕੇ, ਜਿਹੜੀਆਂ ਸਿਕਿਉਰਟੀਆਂ ਲੈਣ ਤੋਂ ਬਾਅਦ ਜਾਂ ਸਿਕਿਉਰਟੀਆਂ ਲੈਣ ਲਈ ਇੱਦਾਂ ਦੀਆਂ ਕੋਝੀਆਂ ਚਾਲਾਂ ਚੱਲਦੀਆਂ ਨੇ ਤੇ ਸਾਡੀਆਂ ਜਿਹੜੇ ਪ੍ਰਸ਼ਾਸਨ ਆ ਇਹਨਾਂ ਨੂੰ ਅੱਖਾਂ ਬੰਦ ਕਰਕੇ ਸਿਕਿਉਰਟੀ ਦਿੰਦਾ ਤੇ ਸਮਾਜ ਵਿੱਚ ਪਾੜ ਪਾਉਣ ਦੀ ਭੂਮਿਕਾ ਨਿਭਾਉਂਦਾ। ਇਹ ਬੜੀ ਸ਼ਰਮਨਾਕ ਗੱਲ ਆ। ਸਾਡੇ ਨਾਲ ਇਹਦੇ ਭਾਈ ਸਾਹਿਬ ਬੈਠੇ ਜਿਨ੍ਹਾਂ ਵੱਲੋਂ ਐਫ ਆਈ ਆਰ ਦਰਜ ਕਰਾਈ ਗਈ, ਇਹਨਾਂ ਦਾ ਨਾਮ ਵੀ ਜਾਣਾਂਗੇ ਤੇ ਪਹਿਲਾਂ ਤੁਹਾਨੂੰ ਫੋਟੋ ਦਿਖਾ ਦਈਏ, ਜਿਹੜੀ ਫੋਟੋ ਗੁਰਜੀਤ ਅਹ ਜਿਹੜਾ ਕੀ ਹੈ ਗੁਰਜੀਤ ਰਾਣਾ ਸ਼ਿਵ ਸੈਨਾ ਸਮਾਜਵਾਦੀ ਦਾ, ਜਿੱਥੇ ਪਹਿਲਾਂ ਚਾਰ ਸੌ ਵੀਹ ਦਾ ਪਰਚਾ ਵੀ ਹੋਇਆ, ਤੇ ਆ ਉਹਦੀ ਫੋਟੋ ਤੁਹਾਨੂੰ ਦਿਖਾ ਰਹੇ ਆ, ਤੇ ਉਹ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਉਹਨਾਂ ਨੇ ਗਲਤ ਕਰਕੇ ਪਾਈ ਹੈ। ਬਾਈ ਜੀ, ਕੀ ਨਾਮ ਆ ਤੁਹਾਡਾ?
ਜੀ, ਮੇਰਾ ਨਾਮ ਸੁਰਜੀਤ ਸਿੰਘ ਡਿਪਟੀ।
ਡਿਪਟੀ ਸਾਹਿਬ, ਇਹ ਜਿਹੜੇ ਸੁਰਜੀਤ ਸਿੰਘ ਜੀ, ਜਿਹੜੀ ਆ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਕੱਲ੍ਹ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ, ਤੁਹਾਡੇ ਵੱਲੋਂ ਪਰਚਾ ਦਰਜ ਕਰਾਇਆ ਗਿਆ, ਕਿੱਦਾਂ ਦੇਖਦੇ ਹੋ? ਕਿਉਂਕਿ ਇਹੀ ਸ਼ਿਵ ਸੈਨਾ ਵਾਲੇ ਆ, ਜਦੋਂ ਮਾੜੀ ਕੋਈ ਗੱਲ ਕਰਦੇ ਫਿਰ ਇਹਨਾਂ ਨੂੰ ਖਤਰਾ ਪੈ ਜਾਂਦਾ ਜੀ, ਜਾਨ ਦਾ ਵੀ ਖਤਰਾ ਪੈ ਜਾਂਦਾ।
ਗੱਲ ਤਾਂ ਉਹੀ ਹੈ ਨਾ ਬਾਈ ਜੀ, ਇਹ ਪੰਗੇ ਲੈਣ ਲੱਗੇ ਦੇਖਦੇ ਨਹੀਂ ਵੀ ਕਿਹਦੇ ਨਾਲ ਪੰਗਾ ਲੈ ਰਹੇ ਆ, ਕਿਉਂਕਿ ਸਰਦਾਰ ਕੌਮ ਦੇ ਬਾਰੇ ਕੋਈ ਮੈਨੂੰ ਦੱਸਣ ਦੀ ਲੋੜ ਨਹੀਂ, ਪੂਰੀ ਦੁਨੀਆ 'ਚ ਪਤਾ ਵੀ ਜਿੱਥੇ ਸਿੱਖ ਕੌਮ ਖੜ੍ਹ ਜੇ ਨਾ, ਉੱਥੇ ਕੋਈ ਵੀ ਕਿਸੇ ਦਾ ਬਾਲ ਨਹੀਂ ਵਿੰਗਾ ਹੋਣ ਦਿੰਦੇ।
ਜੀ।
ਹਰੇਕ ਦੇ ਨਾਲ ਸੇਵਾ ਭਾਵਨਾ ਨਾਲ ਹਰੇਕ ਦੀ ਮਦਦ ਕਰਨਾ, ਹਰੇਕ ਨਾਲ ਖੜ੍ਹਨਾ, ਧੀਆਂ ਭੈਣਾਂ ਦੀ ਇੱਜ਼ਤਾਂ ਨੂੰ ਬਚਾਉਣਾ। ਇਹ ਹਿੰਦੂ ਸਮਾਜ ਵਾਲੇ ਗੱਲਾਂ ਕਰਦੇ ਨੇ, ਸ਼ਿਵ ਸੈਨਾ ਵਾਲੇ ਬਣੇ। ਅਸੀਂ ਸਾਰੇ ਹਿੰਦੂ ਸਮਾਜ ਦੀ ਗੱਲ ਨਹੀਂ ਕਰਦੇ, ਹਿੰਦੂ ਸਮਾਜ ਸਾਡਾ ਭਰਾ ਆ, ਹਿੰਦੂ ਮੁਸਲਮਾਨ ਸਿੱਖ ਅਸੀਂ ਸਾਰੇ ਇਕੱਠੇ ਆ।
ਜੀ। ਜੀ।
ਕੱਲ੍ਹ ਵੀ ਅਸੀਂ ਸਾਰੇ ਭਰਾਵਾਂ ਨੇ ਰਲ ਕੇ ਹੀ ਇਹ ਉਪਰਾਲਾ ਕੀਤਾ ਤੇ ਤਾਂ ਅਸੀਂ ਇਸ ਜਿਹੜੇ ਘਟੀਆ ਇਨਸਾਨ ਦੇ ਉੱਤੇ ਅਸੀਂ ਪਰਚਾ ਕਰਾਉਣ ਦੇ ਵਿੱਚ ਕਾਮਯਾਬ ਹੋਏ ਹਾਂ ਜੀ।
ਜੀ, ਤੇ ਇਹਨੇ ਜਿਹੜੀ ਆ ਫੋਟੋ ਪਾਈ ਹੈ, ਇਹਨੇ ਗੁਰਜੀਤ ਰਾਣਾ ਨੇ ਆਪਣੇ ਪੇਜ ਤੇ ਪਾਈ ਸੀ?
ਜੀ ਬਿਲਕੁਲ, ਇਹਨਾਂ ਨੇ ਆਪਣੇ ਪੇਜ ਤੋਂ ਪਾਈ ਸੀਗੀ। ਸਾਡੇ ਕਿਸੇ ਮਿੱਤਰ ਨੇ ਸਾਨੂੰ ਦੱਸਿਆ, ਅਸੀਂ ਫਿਰ ਉਦੋਂ ਸਾਰੇ ਇਕੱਠੇ ਹੋਏ, ਉਸ ਤੋਂ ਬਾਅਦ ਜਾ ਕੇ ਅਸੀਂ ਪੁਲਿਸ ਨੂੰ ਅਪਰੋਚ ਕੀਤਾ ਤੇ ਬਹੁਤ ਧੰਨਵਾਦ ਹੈ ਪੁਲਿਸ ਦਾ ਵੀ ਜਿਨ੍ਹਾਂ ਨੇ ਸਾਡਾ ਸਾਥ ਦੇ ਕੇ ਇਸ ਬੰਦੇ ਤੇ ਕਾਰਵਾਈ ਕੀਤੀ ਹੈ।
ਜੀ। ਜੀ।
ਜੀ।
ਸੋ ਜਾਂਦੇ ਹੀ ਪਰਚਾ ਹੋ ਗਿਆ ਸੀ, ਕੋਈ ਕੋਈ ਤੁਹਾਨੂੰ ਇਹਦੇ ਲਈ ਜਦੋਜਹਿਦ ਵੀ ਕਰਨੀ ਪਈ?
ਨਹੀਂ, ਜੱਦੋ ਜਹਿਦ ਤਾਂ ਦੇਖੋ ਜੀ, ਕਿਸੇ ਵੀ ਕੰਮ ਨੂੰ ਕਰਨਾ ਹੋਵੇ ਕਿ ਸਿੱਖ ਸਮਾਜ ਹੀ ਆ ਜਿਹਨੂੰ ਹਰ ਚੀਜ਼ ਆਪਣੀ ਲੜ ਕੇ ਲੈਣੀ ਪੈਂਦੀ ਹੈ ਜੀ। ਨਹੀਂ ਤਾਂ ਉੱਦਾਂ ਦਾ ਤੁਸੀਂ ਦੇਖਦੇ ਹੋ ਇਹਨਾਂ ਨੂੰ ਤਾਂ ਕੰਗਣਾ ਵਰਗੀ ਕਿਸੇ ਦੇ ਕੰਗਣਾ ਵਰਗੀ ਦੇ ਚਪੇੜ ਵੱਜੇ ਤੇ ਸਿੱਖਾਂ ਤੇ ਐਨ ਐਸ ਏ ਲੱਗਣ ਦੀਆਂ ਗੱਲਾਂ, ਤੇ ਅੰਮ੍ਰਿਤਪਾਲ ਵਰਗਾ ਜੇ ਅੰਮ੍ਰਿਤ ਛਕਾ ਰਿਹਾ ਉਹਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਹੋਇਆ, ਉਹ ਐਮ ਪੀ ਵੀ ਜਿੱਤ ਗਿਆ, ਉਹਨੂੰ ਬਾਹਰ ਲਿਆ ਲਿਆ ਸੀ, ਉਹਦੇ ਲਈ ਵੀ ਜੱਦੋ ਜਹਿਦ ਕਰ ਰਹੇ ਆ ਕਿ ਉਹ ਵੀ ਇੱਕ ਦੁਨੀਆ ਦੇ ਵਿੱਚ ਇੱਕ ਇਨਸਾਨ ਹੈ, ਕੋਈ ਚੰਗੇ ਕੰਮ ਕੀਤੇ।
ਜੀ।
ਅੰਮ੍ਰਿਤਪਾਲ ਨੇ ਕੋਈ ਮਾੜਾ ਕੀਤਾ ਤੇ ਮੈਨੂੰ ਦੱਸੋ।
ਜੀ।
ਅੰਮ੍ਰਿਤ ਛਕਾਏ ਨੇ ਮੁੰਡਿਆਂ ਲੋਕਾਂ ਦੇ ਧੀਆਂ ਪੁੱਤਰਾਂ ਨੂੰ ਬਚਾਇਆ ਨਸ਼ੇ ਤੋਂ, ਚੰਗੇ ਰਾਹ ਤੇ ਪਾਇਆ, ਉਹਨੇ ਕੀ ਮਾੜਾ ਕੀਤਾ? ਉਹਨੂੰ ਜੇਲ੍ਹ ਸੁੱਟਿਆ ਤੇ ਕੰਗਣਾ ਦੇ ਥੱਪੜ ਵਾਲੇ ਵੱਜਿਆ ਕਿ ਨਹੀਂ ਵੱਜੇ ਵੀ ਨਹੀਂ ਹਲਦਾ ਪੂਰਾ ਪ੍ਰੂਫ ਹੋਇਆ, ਕੋਈ ਵੀਡੀਓ ਨਹੀਂ ਆਈ, ਤੇ ਉਹ ਸਾਡੇ ਬੰਦੇ ਤੇ ਐਨ ਐਸ ਏ ਲਾਉਣ ਨੂੰ ਫਿਰਦੇ ਆ ਜੀ, ਦੱਸੋ।
ਜੀ, ਐਨ ਐਸ ਏ ਲਾਉਂਦੇ, ਅਪੀਲਾਂ ਵੀ ਤਾਂ ਸ਼ਿਵ ਸੈਨਾ ਵਾਲੇ ਹੀ ਕਰਦੇ ਪਏ।
ਉਹ ਸ਼ਿਵ ਸੈਨਾ ਵਾਲਿਆਂ ਦੀਆਂ ਤਾਂ ਗੱਲਾਂ ਭਾਈ ਤੁਹਾਡੇ ਸਾਹਮਣੇ ਹੀ ਨੇ, ਇਹ ਤਾਂ ਐਵੇਂ ਰੌਲਾ ਪਾਉਣ ਜੋਗੇ ਨੇ, ਕਰਨਾ ਇਹਨਾਂ ਨੇ ਕੱਖ ਨਹੀਂ, ਸਿਰਫ ਸਿਕਿਉਰਟੀਆਂ ਲਓ, ਆਪਣਾ ਧੰਦਾ ਚਲਾਓ, ਹੋਰ ਕੁਛ ਨਹੀਂ।
ਜੀ, ਹੁਣ ਇਹ ਜਿਹੜਾ ਗੁਰਜੀਤ ਰਾਣਾ ਦੀ ਅਰੈਸਟ ਪੈ ਚੁੱਕੀ ਹੈ ਕਿ ਨਹੀਂ ਪਈ?
ਜੀ ਸੁਣਨ ਦੇ ਵਿੱਚ ਤਾਂ ਆਹੀ ਆਇਆ, ਸਵੇਰੇ ਗਏ ਸੀਗੇ ਥਾਣੇ ਤੇ ਉਹ ਕਹਿੰਦੇ ਸੀ ਵੀ ਰਾਤੀ ਅਸੀਂ ਅਰੈਸਟ ਕਰ ਲਿਆ ਉਹਨੂੰ, ਤੇ ਬਾਕੀ ਉਹਨਾਂ ਦਾ ਕੋਈ ਪਰਿਵਾਰ ਵਗੈਰਾ ਉੱਥੇ ਖੜ੍ਹੇ ਸਾਡੇ ਨਾਲ ਗੱਲ ਕਰਿਆ ਸੀ, ਉਹਨਾਂ ਨਾਲ ਕੋਈ ਜਵਾਬਦੇਹੀ ਕਰਨੀ ਜ਼ਰੂਰੀ ਨਹੀਂ ਸਮਝੇ ਜੀ ਅਸੀਂ ਤਾਂ।
ਅੱਛਾ ਜੀ। ਜੀ। ਸੋ ਇਹਦੇ ਤੇ ਤੁਹਾਨੂੰ ਪਤਾ ਕੁਝ ਵੀ ਇਹ ਤੇ ਹੋਰ ਵੀ ਪਰਚੇ ਨੇ?
ਇਹਨਾਂ ਤੇ ਹਾਂਜੀ ਪਤਾ ਜੀ, ਮੈਂ ਬਹੁਤ ਪੁਰਾਣਾ ਜਾਣਦਾ ਇਹਨਾਂ ਨੂੰ, ਇੱਕ ਨੰਬਰ ਤੇ ਡਿਫਾਲਟਰ ਬੰਦੇ ਨੇ ਜੀ ਇਹ।
ਅੱਛਾ ਜੀ।
ਇਹ ਪਹਿਲਾਂ ਵੀ ਇੱਥੇ ਚਾਰ ਸੌ ਵੀਹ ਦਾ ਪਰਚਾ, ਇਹ ਤਾਂ ਟੈਕਸੀ ਕਿਸੇ ਦੀ ਕਰਕੇ ਆ ਗਿਆ ਦਿੱਲੀਓਂ, ਉਹਨੂੰ ਸਰ ਪੈਸੇ ਨਹੀਂ ਦਿੱਤੇ, ਇੱਥੇ ਆ ਗਏ ਨੇ।
ਅੱਛਾ ਜੀ।
ਇੱਦਾਂ ਦੀਆਂ ਤਾਂ ਘਟੀਆ ਹਰਕਤਾਂ ਕਰਦੇ ਨੇ ਇਹ।
ਅੱਛਾ।
ਇੱਥੇ ਲੁਧਿਆਣੇ ਕੀ ਹੈਬੋਵਾਲ ਦੇ ਵਿੱਚ ਹੀ ਬਣੀ ਕਿੰਨੇ ਬੰਦਿਆਂ ਦੇ ਪੈਸੇ ਦੇਣੇ ਇਹਨਾਂ ਨੇ।
ਤੇ ਸਿਕਿਉਰਿਟੀ ਦਾ ਫਿਰ ਰੋਬ ਮਾਰਦੇ ਆ।
ਬਿਲਕੁਲ ਸਰ, ਸਿਕਿਉਰਿਟੀ ਮੰਗਦੇ ਇਸ ਕਰਕੇ ਆ।
ਕਿੰਨੇ ਗਨਮੈਨ ਆ ਗੁਰਜੀਤ ਰਾਣਾ?
ਪਹਿਲਾਂ ਤਾਂ ਇੱਕ ਜਾਂ ਆਪਣੀ ਦੋ ਸੀਗੇ, ਉਹ ਵੀ ਵਾਪਸ ਲੈ ਲਏ ਸੀਗੇ, ਉਹਦੇ ਕਰਕੇ ਇਹ ਰੌਲਾ ਪਾਇਆ, ਹੁਣ ਦੁਬਾਰਾ ਫੋਟੋ ਪਾਈ ਜਾਂਦੇ ਸੰਤਾਂ ਦੀ ਫੋਟੋ ਪਾਈ।
ਅੱਛਾ। ਅੱਛਾ।
ਦੇਖੋ ਜੀ, ਸਾਡੇ ਕਿਉਂ ਸਾਡੇ ਨਾਲ ਹੀ ਪੰਗੇ ਲੈਂਦੇ?
ਅਸੀਂ ਜੇ ਕਿਸੇ ਨੂੰ ਮੰਨਦੇ ਹਾਂ, ਉਹ ਸਾਡੀ ਆਪਣੀ ਇੱਛਾ, ਸਾਡੀ ਆਪਣੀ ਆਸਥਾ ਹੈ।
ਫੋਟੋ
ਤੁਸੀਂ ਜਿਹਨੂੰ ਮਰਜ਼ੀ ਮੰਨੋ, ਅਸੀਂ ਸ਼ਿਵਜੀ ਮਹਾਰਾਜ ਨੂੰ ਗਲਤ ਨਹੀਂ ਕਹਿੰਦੇ ਨਾ, ਅਸੀਂ ਕਿਸੇ ਹੋਰ ਨੂੰ ਗਲਤ ਨਹੀਂ, ਅਸੀਂ ਸ਼ਿਵਜੀ ਮਹਾਰਾਜ ਦੀ ਕਦਰ ਕਰ।
ਜੀ
ਇਹ ਦੀਵਾਲੀ ਵਾਲੇ ਦਿਨ ਜਾਂ ਕੋਈ ਤਿਉਹਾਰ ਹੁੰਦਾ, ਇਹ ਮੂਰਤੀਆਂ ਜਾ ਕੇ ਨਾਲਿਆਂ ਤੇ ਸੁੱਟ ਦਿੰਦੇ ਨੇ, ਆਪਣੀਆਂ ਫੋਟੋਆਂ ਸੁੱਟ ਦਿੰਦੇ ਨੇ। ਅਸੀਂ ਜਾ ਕੇ ਚੱਕ ਕੇ ਉਹਨਾਂ ਨੂੰ ਸਾਈਡ ਤੇ ਰੱਖੀਦਾ ਸਾਫ਼ ਕਰਕੇ, ਇਹਨਾਂ ਵਾਂਗੂ ਨਹੀਂ ਬਾ ਪੂਜਾ ਕੀਤੀ ਤੇ ਸੁੱਟਤਾ। ਇਹ ਆਪਣੇ ਧਰਮ ਦਾ ਆਹ ਸਤਿਕਾਰ ਕਰਦੇ ਨੇ, ਇੱਦਾਂ ਨਹੀਂ ਹੁੰਦਾ ਜੀ।
ਜੀ ਜਾਣੀ ਕਿ ਇਹਨਾਂ ਦੀ ਜਿਹੜੀ ਹੁਣ ਸਿਕਿਉਰਿਟੀ ਵਾਪਸ ਹੋਈ, ਉਸ ਤੋਂ ਬਾਅਦ ਇਹ ਕੋਜੀ ਜਾਲ ਚੱਲੀ ਤੇ ਉਹ ਕਿਤੇ ਨਾ ਕਿਤੇ ਉਲਟੀ ਪੈ ਗਈ ਹੁਣ।
ਬਿਲਕੁਲ ਜੀ ਬਿਲਕੁਲ। ਕਹਿੰਦੇ ਜੀ ਮਾੜਾ ਜਿਹੋ ਜੀ ਨੀਤ ਉਹੋ ਜੀ ਮੁਰਾਦ। ਇਹ ਆਪਣੇ ਵੱਲੋਂ ਤਾਂ ਕਰਨ ਚੱਲੇ ਆਪਣਾ ਚੰਗਾ, ਪਰ ਐਤਕੀ ਆਪਣੀ ਖੁੰਬ ਚੰਗੀ ਪੁੱਠੀ ਟਿਕਾ ਬੈਠਾ ਜੀ। ਇਹ ਤਾਂ ਬੇਪਰੂਤ ਬੁੱਧੀ ਜੋ ਵੀ ਕਹਿੰਦੇ ਆ, ਸਹੀ ਗੱਲ ਹੈ ਬਿਲਕੁਲ ਤੁਹਾਡੀ ਵੀ ਰਾਜੀ।
ਵਿਨਾਸ਼ ਕਾਲੇ ਵਿਪਰੀਤ ਬੁੱਧੀ। ਸਾਡੇ ਨਾਲ ਭਾਈ ਸਾਹਿਬ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰ ਸਕਦੇ। ਅੱਛਾ ਨਹੀਂ ਜੀ, ਚੰਨੀ ਨਾਮ ਤੁਹਾਡਾ?
ਚੰਡੀ।
ਅੱਛਾ ਨਹੀਂ ਜੀ, ਕਿੱਦਾਂ ਦੇ ਇਸ ਮਾਮਲੇ ਨੂੰ? ਨੌ ਮਾਸ ਦਾ ਰਿਸ਼ਤਾ ਕਿਹਾ ਜਾਂਦਾ ਹਿੰਦੂ ਸਿੱਖ ਦਾ ਹਮੇਸ਼ਾ।
ਹਾਂਜੀ,
ਇੱਦਾਂ ਦੇ ਚਾਹੇ ਕੁਛ ਸਿੱਖ ਸਮਾਜ ਦੇ ਵਿੱਚ ਵੀ ਇੱਦਾਂ ਦੇ ਬੰਦੇ ਨੇ ਜਿਹੜੇ ਪੁੱਠੇ ਸਿੱਧੇ ਬਿਆਨ ਦੇ ਕੇ ਪਾੜ ਪਾਉਂਦੇ ਨੇ, ਤੇ ਕੁਛ ਹਿੰਦੂ ਸਮਾਜ ਦੇ ਵਿੱਚ ਤਾਂ ਤੁਹਾਡੇ ਸਾਹਮਣੇ ਹੀ ਆ ਜਿਹੜੇ ਸਿਕਿਉਰਿਟੀ ਲੈ ਕੇ ਦਾ ਕੰਮ ਕਰਦੇ। ਦੋਨੇ ਸਮਾਜ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਇੱਦਾਂ ਦੇ ਲੋਕਾਂ 'ਤੇ ਕਿਹੜੀ ਕਿਹੜੀ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਬੀਤੇ ਸਮੇਂ ਵਾਕਈ ਗੱਲ ਆ ਜਾਂਦੀ ਹੈ, ਕੰਗਣਾ ਰਣੌਤ ਵੱਲੋਂ ਥੱਪੜ ਮਾਰਿਆ ਗਿਆ, ਜੇ ਉਹਨੇ ਮਾਰਿਆ ਕਿ ਨਹੀਂ ਮਾਰਿਆ ਵੀਡੀਓ ਨਹੀਂ ਹੈਗੀ, ਪਰ ਉਹ 'ਤੇ ਐਨ ਐਸ ਏ ਲਾਉਣ ਲਈ ਬੜੇ ਸ਼ਿਵ ਸੈਨਾ ਵਾਲਿਆਂ ਨੇ ਆਪਣੇ ਪੂਛਾਂ ਚੱਕੀਆਂ ਹੋਈਆਂ, ਪਰ ਇੱਥੇ ਤਾਂ ਸ਼ਰੇਆਮ ਇਹ ਸਮਾਜ ਦੇ ਵਿੱਚ ਲੜਾਈ ਪਵਾਉਣ ਦੀ ਕੰਮ ਕਰਦੇ ਪਏ ਨੇ।
ਦੇਖੋ ਜੀ, ਐਨ ਐਸ ਏ ਸਿਰਫ ਸਿੱਖਾਂ 'ਤੇ ਹੀ ਲੱਗਦੀ ਹੈ।
ਅੱਛਾ
ਅੱਜ ਤੱਕ ਕੋਈ ਮੈਨੂੰ ਹਿੰਦੂ, ਕੋਈ ਮੁਸਲਮਾਨ, ਕੋਈ ਕਿਸੇ ਵੀ ਧਰਮ ਦਾ ਹੋਰ ਦਿਖਾ ਦਿਓ ਬੰਦਾ ਜਿਹਨੇ ਕੋਈ ਇੱਦਾਂ ਦਾ ਕੀਤਾ ਹੋਵੇ ਅਤੇ ਉੱਤੇ ਐਨ ਐਸ ਏ ਲੱਗੇ ਹੋਵੇ।
ਜੀ।
ਇਹ ਸਿੱਖਾਂ ਨਾਲ ਹੀ ਸ਼ੁ- ਸ਼ੁਰੂ ਤੋਂ ਧੱਕਾ ਹੁੰਦਾ ਆਇਆ, ਸਾਰਿਆਂ ਨੂੰ ਪਤਾ ਹੈ ਜੀ। ਇਹ ਸ਼ਿਵ ਸੈਨਾ ਵਾਲਿਆਂ ਦਾ ਤਾਂ ਕੰਮ ਹੀ ਇਹੀ ਹੈ ਜੀ। ਇਹਨਾਂ ਨੇ ਸਿਕਿਉਰਟੀਆਂ ਲੈਣ ਲਈ ਇਹ ਕੁਛ ਕਰਨਾ ਹੁੰਦਾ।
ਜੀ।
ਇਹਨਾਂ ਨੇ ਪੋਸਟਾਂ ਪਾਉਣੀਆਂ ਜਾਣ ਜਾਣ ਕੇ। ਪਰਸੋਂ ਚੌਥੇ ਇਹਦੀ ਸਿਕਿਉਰਿਟੀ ਵਾਪਸ ਹੋਈ ਹੈ, ਇਹਨੇ ਇਸ ਲਈ ਕੱਲ੍ਹ ਅਗਲੇ ਦਿਨ ਹੀ ਪੋਸਟ ਪਾਤੀ। ਉਹ ਸਾਡੇ ਕਿਸੇ ਭਰਾ ਨੂੰ ਪਤਾ ਲੱਗੀ ਅਤੇ ਉਹਨੇ ਸਾਨੂੰ ਦੱਸਿਆ, ਅਸੀਂ ਇਕੱਠ ਕਰਕੇ ਉਸ 'ਤੇ ਕਾਰਵਾਈ ਕਰਵਾਈ ਹੈ ਜੀ।
ਸੋ ਪਰ ਕਿਤੇ ਨਾ ਕਿਤੇ ਜਿਹੜੀਆਂ ਸਿਕਿਉਰਟੀਆਂ ਲਈ ਕੰਮ ਹੁੰਦਾ ਤੇ ਇੱਥੇ ਇਹਨਾਂ ਨੂੰ ਪਹਿਲਾਂ ਸਰਕਾਰਾਂ ਨੂੰ ਨਹੀਂ ਪਤਾ ਲੱਗਦਾ ਵੀ ਇੱਦਾਂ ਦੇ ਬੰਦੇ ਜਿਹੜੇ ਸਮਾਜ ਇਹਨਾਂ ਨੂੰ ਸਿਕਿਉਰਟੀਆਂ ਤਾਂ ਦੇਣੀਆਂ ਨਹੀਂ ਚਾਹੀਦੀਆਂ।
ਦੇਖੋ ਜੀ, ਸਰਕਾਰਾਂ ਤਾਂ ਸ਼ਿਵ ਸੈਨਾ ਵਾਲਾ ਕੋਈ ਛੋਟੇ ਤੋਂ ਛੋਟਾ ਸ਼ਿਵ ਸੈਨਾ ਵਾਲਾ ਕੋਈ ਦੇਖ ਲਓ ਤੁਸੀਂ, ਹਰੇਕ ਬੰਦਾ ਸਿਕਿਉਰਿਟੀ ਲੈ ਕੇ ਚੁੱਕ- ਫਿਰਦੀ ਫਿਰਦਾ ਪਿਆ ਜੀ। ਸਿਕਿਉਰਟੀਆਂ ਲੈ ਕੇ ਲੋਕਾਂ ਨਾਲ ਧੱਕਾ ਕਰਦੇ ਆ ਜੀ। ਇਸੇ ਬੰਦੇ ਨੇ, ਰਾਣੇ ਨੇ, ਇੱਕ ਲੇਡੀਜ਼ ਤੋਂ ਬਾਹਰ ਜਾਣ ਦੇ ਲਈ ਉਹ ਤੋਂ ਸੱਤ ਅੱਠ ਲੱਖ ਰੁਪਇਆ ਠੱਗਿਆ।
ਜੀ
ਉਸ 'ਤੇ ਉਦੋਂ ਇਹ 'ਤੇ ਕਾਰਵਾਈ ਹੁੰਦੀ, ਚਲੋ ਸਮਝੌਤਾ ਹੋ ਗਿਆ ਆਪਸ 'ਚ, ਉਹ ਆਪਾਂ ਨੂੰ ਪਤਾ ਨਹੀਂ ਪਰਚਾ ਹੋਇਆ ਕਿ ਨਹੀਂ ਹੋਇਆ। ਚਾਰ ਸੌ ਵੀਹ ਦਾ ਇੱਥੇ ਇੱਕ ਪਰਚਾ ਚੱਲਦਾ ਪਿਆ ਜੀ।
ਜੀ
ਆ ਵੀਰ ਨੇ ਦੱਸਿਆ ਵੀ ਟੈਕਸੀ ਕਰਕੇ ਆ ਗਿਆ, ਏ ਮੈਂ ਉਹਨੂੰ ਕਹਿੰਦਾ ਵੀ ਮੈਂ ਏ ਟੀ ਐਮ 'ਚੋਂ ਪੈਸੇ ਕਢਾ ਕੇ ਦਿੰਦਾ, ਅਤੇ ਉੱਥੋਂ ਫਰਾਰ ਹੋ ਗਿਆ ਜੀ।
ਜੀ।
ਇੱਦਾਂ ਦੀਆਂ ਘਟੀਆ ਹਰਕਤਾਂ ਕਰਦੇ ਆ ਜੀ ਇਹ।
ਸੋ ਬਿਲਕੁਲ ਦੋਸਤੋ, ਦੱਸ ਦਈਏ ਇਹੀ ਉਹ ਸ਼ਿਵ ਸੈਨਾ ਵਾਲੇ ਨੇ ਜਿਹੜੇ ਜਦੋਂ ਕੋਈ ਮਾੜੀ ਜਿਹੀ ਗੱਲ ਉਹਦੇ ਛਾਤੀਆਂ ਪਿੱਟਦੇ ਨੇ ਆਪਣੀਆਂ ਇੱਦਾਂ ਕਰਕੇ ਵੀ ਸਾਨੂੰ ਖਤਰਾ ਖਤਰਾ ਖਤਰਾ। ਪਰ ਇਹ ਜਿਹੜੇ ਖਤਰੇ ਵਾਲੇ ਨੇ ਕੀ ਕੰਮ ਕਰਦੇ ਨੇ? ਇਹਨਾਂ ਦੀ ਜਿਹੜੀ ਸਿਕਿਉਰਿਟੀ ਵਾਪਸ ਹੁੰਦੀ ਆ, ਉਸ ਤੋਂ ਬਾਅਦ ਇੱਕ ਪੋਸਟ ਪਾਉਂਦੇ ਨੇ ਤਾਂ ਕਿ ਇਹਨਾਂ ਨੂੰ ਧਮਕੀ ਆਉਣ ਤੇ ਸਿਕਿਉਰਿਟੀ ਮਿਲ ਜੇ। ਪਰ ਦੋਸਤੋ, ਤੁਹਾਨੂੰ ਸਿਕਿਉਰਿਟੀ ਵਿਡਰੋ ਦਾ ਕਾਰਨ ਵੀ ਜਲਦ ਪਤਾ ਲੱਗ ਜਾਏਗਾ। ਹਜੇ ਅਸੀਂ ਉਹ ਐਕਸਪੋਜ਼ ਨਹੀਂ ਕਰਨਾ ਚਾਹੁੰਦੇ ਕਿ ਇਹਨਾਂ ਦੀ ਸਿਕਿਉਰਿਟੀ ਕਿਸ ਖਾਤਰ ਵਾਪਸ ਹੋਈ ਸੀ, ਪਰ ਕਹਿੰਦੇ ਆ ਜਿਹੜਾ ਅੱਤ ਤੇ ਖੁਦਾ ਦਾ ਵੈਰ ਹੁੰਦਾ, ਉਹ ਸਿਕਿਉਰਿਟੀ ਕਿਸ ਕਾਰਨ ਵਾਪਸ ਹੋਈ ਸੀ, ਉਹ ਵੀ ਸਾਡੇ ਕੋਲ ਗੱਲ ਆ ਚੁੱਕੀ ਆ, ਪਰ ਅਸੀਂ ਅਜੇ ਨਸ਼ਰ ਨਹੀਂ ਕਰਾਂਗੇ। ਕੱਲ੍ਹ ਜਾਂ ਪਰਸੋਂ ਤੱਕ ਉਹ ਵੀ ਨਸ਼ਰ ਹੋ ਜਾਏਗੀ। ਪਰ ਕਹਿੰਦੇ ਆ ਉਹਦੇ ਖਾਤਰ ਇਹਨਾਂ ਨੇ ਦੂਜਾ ਪੰਗਾ ਲਿੱਤਾ ਤੇ ਉਹਦੇ ਵਿੱਚ ਆਪ ਹੀ ਫਸ ਗਏ। ਸੋ ਹੁਣ ਜਿਹੜੀ ਹੈ ਜੁੱਤ ਪਰੇਡ ਵੀ ਹੋਏਗੀ ਤਾਂ, ਪਰ ਫਿਰ ਵੀ ਇਹਨਾਂ ਨੂੰ ਕੀ ਸ਼ਰਮ ਆ, ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਕਹਿੰਦੇ ਜੀ ਅਸੀਂ ਇੱਦਾਂ ਹੀ ਖਾਂਦੇ ਹਾਂ, ਥੱਲੋਂ ਰੋੜ ਰੋੜ ਖਾਂਦੇ ਹਾਂ। ਪਰ ਇਹ ਬੇਸ਼ਰਮਾਂ ਨੂੰ ਕੋਈ ਸ਼ਾਇਦ ਇੱਦਾਂ ਦੀ ਗੱਲ ਦਾ ਅਸਰ ਨਹੀਂ ਹੋਏਗਾ, ਆ ਕੇ ਫਿਰ ਇੱਦਾਂ ਹੀ ਨਾ ਕੋਈ ਪੁੱਠੀਆਂ ਗੱਲਾਂ ਕਰਕੇ ਸਿਕਿਉਰਟੀਆਂ ਲੈ ਲੈਣਗੇ, ਫਿਰ ਆਪਣੇ ਆਪ ਨੂੰ ਚਮਕਾਉਣਗੇ ਕਿ ਸਾਡੇ ਨਾਲ ਧੱਕਾ ਹੋਇਆ। ਪਰ ਇੱਕ ਗੱਲ ਹੋਰ ਤੁਹਾਨੂੰ ਵੱਡੀ ਗੱਲ ਦੱਸ ਦਿੰਦੇ ਹਾਂ ਦੋਸਤੋ, ਇਹੀ ਹੈਬੋਵਾਲ ਥਾਣਾ ਜਿਹਦੇ 'ਤੇ ਇੱਕ ਸੌ ਤਰਵੰਜਾ ਇਹਦਾ ਪਰਚਾ ਤੁਹਾਡੇ ਭਰਾ ਮਨੋਜ ਜੀ ਦੇ 'ਤੇ ਹੋਇਆ ਸੀ, ਇਹੀ ਸ਼ਿਵ ਸੈਨਾ ਵਾਲਿਆਂ ਨੇ ਧੱਕੇ ਨਾਲ ਕਰਾਇਆ ਸੀ। ਅੱਜ ਇਹਨਾਂ ਦੇ ਨਾਲ ਵੀ ਰੱਬ ਨੇ ਉਹ ਇਨਸਾਫ ਮੈਨੂੰ ਦਿੱਤਾ ਹੈ। ਇਹਨਾਂ ਦੇ ਇੱਕ ਸੌ ਤਰਵੰਜਾ ਦਾ ਪਰਚਾ ਹੋਇਆ, ਪਰ ਉਹ ਸੱਚ ਤੇ ਹੋਇਆ, ਸਾਡੇ ਨਾਲ ਝੂਠ ਤੇ ਹੋਇਆ ਸੀ, ਪਰ ਅੱਜ ਸੱਚ ਤੇ ਹੋਇਆ। ਉਸ ਪਰਮਾਤਮਾ ਦੇ ਕਾਨੂੰਨ ਦੇ ਘਰ 'ਚ ਦੇਰ ਆ ਪਰ ਅੰਧੇਰ ਨਹੀਂ, ਇਹ ਗੱਲ ਸਾਫ਼ ਨਜ਼ਰ ਆਉਂਦੀ ਹੈ। ਕੀ ਕਹਿਣਾ ਚਾਹੁੰਦੇ ਹੋ ਜੀ ਆਖਰ 'ਚ?
ਜੀ ਮੈਂ ਬੇਨਤੀ ਕਰਨਾ ਚਾਹੁੰਦਾ, ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ, ਸਾਡੇ ਮਾਨਯੋਗ ਸੀ ਪੀ ਚਾਹਲ ਸਾਹਿਬ ਦਾ, ਏ ਡੀ ਸੀ ਪੀ ਭੁੱਲਰ ਸਾਹਿਬ ਦਾ ਤੇ ਸਾਡੇ ਥਾਣੇ ਦੇ ਇੰਚਾਰਜ ਐਸ ਐਚ ਓ ਸਾਹਿਬ ਦਾ ਸਤਨਾਮ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਗੱਲ ਸੁਣੀ। ਭਾਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਥੋੜ੍ਹਾ ਟਾਈਮ ਜ਼ਰੂਰ ਲੱਗਿਆ, ਸਾਨੂੰ ਮਿੰਨਤ ਤਰਲਾ ਕਰਨਾ ਪਿਆ, ਜੋ ਵੀ ਅਸੀਂ ਕਰ ਸਕਦੇ ਪ੍ਰੋਟੈਸਟ ਕੀਤਾ ਤੇ ਸਾਡੀ ਉਸ ਮਿਹਨਤ ਨੂੰ ਜਿਹੜਾ ਬੂਰ ਪਾਇਆ, ਉਸ ਲਈ ਅਸੀਂ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ। ਤੇ ਬਾਈ ਜੀ ਹੁਣੇ ਗੱਲ ਕਰ ਰਹੇ ਸੀਗੇ ਵੀ ਸ਼ਿਵ ਸੈਨਾ ਵਾਲੇ ਪਿੱਟਦੇ ਆ, ਆਹ ਗੰਜੇ ਦੀ ਵੀਡੀਓ ਆਈ ਹੈ ਅਮਿਤ ਅਰੋੜੇ ਦੀ, ਕੰਗਨਾ ਰਣੌਤ ਨੂੰ ਆਪਦੀ ਮਾਸੀ ਦੱਸੀ ਜਾਂਦਾ, ਕਦੀ ਭੂਆ ਦੱਸੀ ਜਾਂਦਾ, ਉਹ ਐਂ ਪਿੱਟ ਰਿਹਾ ਜਿਵੇਂ ਪਤਾ ਨਹੀਂ ਇਹਦੇ ਘਰੇ ਚਪੇੜਾ ਵੱਜਿਆ ਹੁੰਦਾ ਕਿਵੇਂ। ਇਹ ਆਪ ਤਾਂ ਮੁੰਡੇ ਨੇ ਇੱਕ ਨੇ ਮਾਲ ਦੇ ਵਿੱਚ ਘੁੰਮਣ ਗਿਆ ਸੀ, ਉਹ ਕਹਿੰਦਾ ਸ਼ੇਰ ਆ ਗਿਆ, ਇੰਨੀ ਕੁ ਗੱਲ ਤੇ ਤਾਂ ਡਰ ਗਿਆ। ਇਹਨਾਂ ਨੇ ਕੀ ਕਿਸੇ ਦਾ ਸਾਥ ਦੇਣਾ? ਇਹ ਬਾਈ ਜੀ ਸਿਰਫ ਬੰਦ ਕਮਰਿਆਂ ਵਾਲੇ ਸ਼ੇਰ ਨੇ, ਇਹਨਾਂ ਨੇ ਕੁਛ ਨਹੀਂ ਕਰਨਾ ਹੈਗਾ, ਇਹ ਸਿਰਫ ਰੌਲਾ ਪਾ ਸਕਦੇ। ਹੁਣ ਇਹ ਭੱਜੇ ਫਿਰਦੇ ਨੇ ਸਾਰੇ ਜਾਣੇ ਵੀ ਇਹ ਸਾਡੇ ਨਾਲ ਬੀਤੀ ਕੀ ਹੈ। ਅਸੀਂ ਬੇਨਤੀ ਕੀਤੀ ਵੀ ਸਰ ਇਹਨਾਂ ਦੇ ਪਰਚਾ ਜ਼ਰੂਰ ਦਿਓ, ਇਹਨਾਂ ਨੂੰ ਥੋੜ੍ਹੀ ਅਕਲ ਆਵੇ, ਬਸ ਇਹੀ ਬੇਨਤੀ ਕਰਨੀ ਸੀ ਮੈਂ।
ਸੋ ਬਿਲਕੁਲ ਅਕਲ ਲੂਣ ਦੇਣਾ ਜ਼ਰੂਰੀ ਆ, ਕਿਉਂਕਿ ਸਮਾਜ ਦੇ ਵਿੱਚ ਹਰੇਕ ਨੂੰ ਆਪਣੀ ਕਿਸੇ ਦੀ ਗੱਲ ਰੱਖਣ ਦਾ ਹੱਕ ਆ, ਪਰ ਕਿਸੇ ਨੂੰ ਉਕਸਾਉਣਾ ਹੱਕ ਨਹੀਂ ਹੈਗਾ। ਜੇ ਕੋਈ ਸਾਡਾ ਸਿੱਖ ਵੀਰ ਇੱਦਾਂ ਦੀ ਗੱਲ ਕਹਿ ਦਿੰਦਾ ਤੇ ਕੰਗਣਾ ਦੇ ਇੱਕ ਥੱਪੜ ਵੱਜਣ ਦੀ ਗੱਲ ਤੋਂ ਹੀ ਲੈ ਲਓ, ਤੁਸੀਂ ਕਹਿ ਦਿੰਦੇ ਆ ਕੰਗਣਾ ਨੇ ਕਹਿ ਤਾ ਪੰਜਾਬ ਦੇ ਵਿੱਚ ਆਤੰਕਵਾਦ ਵੱਧਦਾ ਪਿਆ, ਤੇ ਪਰ ਜਿਹੜੇ ਇੱਦਾਂ ਦੀ ਗੱਲ ਕਰਦੇ ਆ, ਇਹ ਇਹ ਤੋਂ ਕੁਛ ਨਹੀਂ ਕੋਈ ਕਹੇਗਾ ਕਿ ਪੰਜਾਬ ਆਤੰਕਵਾਦੀਆਂ ਦੀ ਧਰਤੀ ਆ, ਇੱਥੇ ਗੁਰੂ ਪੀਰਾਂ ਦਾ ਪੈਗੰਬਰਾਂ ਦਾ ਜਨਮ ਆ, ਇੱਥੇ ਇਹ ਪੰਜਾਬ ਹੀ ਆ ਜਿਹੜਾ ਬਾਰਡਰਾਂ ਦੇ ਉੱਤੇ ਮੱਥਾ ਲਾਉਂਦਾ ਪੂਰੇ ਦੇਸ਼ ਨੂੰ ਸਾਂਭਣ ਲਈ, ਪਰ ਇਹਨੂੰ ਬਦਨਾਮ ਕਰਨ ਦੀਆਂ ਕੋਝੀਆਂ ਚਾਲਾਂ ਚੱਲੀ ਜਾਂਦੀਆਂ। ਸਾਡੇ ਵੱਲੋਂ ਵੀ ਖਾਸ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਚਾਹਲ ਜੀ ਨੂੰ ਅਪੀਲ ਆ ਕਿ ਇੱਦਾਂ ਦੇ ਦੋਸ਼ੀਆਂ ਨੂੰ ਬਿਲਕੁਲ ਜ਼ਮਾਨਤ ਨਾ ਦਿੱਤੀ ਜਾਵੇ, ਇਹਨਾਂ ਦੀ ਜੁੱਤੀ ਪਰੇਡ ਵੀ ਕੀਤੀ ਜਾਵੇ ਤੇ ਇੱਦਾਂ ਦੇ ਬੰਦਿਆਂ ਨੂੰ ਨਾ ਹੀ ਕੋਈ ਸਿਕਿਉਰਿਟੀ ਦਿੱਤੀ ਜਾਵੇ। ਹੋਰ ਵੀ ਸ਼ਿਵ ਸੈਨਾ ਵਾਲੇ ਆ ਜਿਨ੍ਹਾਂ ਦੇ ਤਿੰਨ ਸੌ ਦੋ, ਤਿੰਨ ਸੌ ਛੱਬੀ, ਚਾਰ ਸੌ ਬਵੰਜਾ ਵਰਗੇ ਪਰਚੇ, ਉਹਨਾਂ ਦੇ ਵੀ ਜਲਦ ਐਕਸਪੋਜ਼ ਕਰਾਂਗੇ। ਸੋ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਇਹ ਸ਼ਿਵ ਸੈਨਾ ਵਾਲਿਆਂ ਦਾ ਕੀ ਹੋਣਾ ਚਾਹੀਦਾ। ਤੋਂ ਨਵੀਂ ਅਪਡੇਟ ਨਾਲ ਜੁੜੇ ਰਹੋ ਸਾਡੇ ਨਾਲ, ਦੇ ਦਿਓ United Post, ਕੈਮਰਾਮੈਨ ਰਾਜ ਦੇ ਨਾਲ ਮਨੋਜ ਹੀਰਾ।